ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸੇਰਾ ਸਿੰਘ ਸੰਧੂ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਨੂੰ ਫਤਿਹਗੜ੍ਹ ਪੈਂਦਾ ਜੀ। ਤੇ ਦੇਖੋ ਅੱਜ ਵੀ 5-6 ਲੱਖ ਰੁਪਏ ਝੋਟੇ ਮੱਝ ਸੇਲ ਹੈ ਜੀ। ਬਾਕੀ ਬਾਈ ਜੀ ਨਾਲ ਗੱਲਬਾਤ ਕਰੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸ਼ੇਰਾ ਸਾਹਿਬ, ਠੀਕ ਠਾਕ?
ਕਿਰਪਾ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ, ਨਜ਼ਾਰੇ ਬੱਝੇ ਸੰਦੀਪ ਵੀਰ, ਮਾਲ ਆਈ ਜਾਂਦਾ, ਜਾਈ ਜਾਂਦਾ, ਵਿਕੀ ਜਾਂਦਾ, ਕਿਰਪਾ ਆ।
ਚਲੋ ਚਲੋ।
ਹਾਂ, ਹੋਰ ਤੁਸੀਂ ਸੁਣਾਓ?
ਬਸ ਸਭ ਵਧੀਆ।
ਠੰਡ ਆ, ਔਖਾ ਹੋ ਜਾਂਦਾ ਨਾ ਤੇਰਾ ਵੀ, ਹਨਾ?
ਔਖਾ ਧੁੰਦ ਨਾ।
ਔਖਾ ਸਾਰਿਆਂ ਦਾ, ਸਾਡਾ ਵੀ ਔਖਾ ਆ, ਜਿਨ੍ਹਾਂ ਦੇ ਨਾਲੀ ਛੱਡ ਕੇ ਠੰਡਾ ਪਾਣੀ ਪਾਈਦਾ ਉਹਨਾਂ ਦਾ ਵੀ ਔਖਾ ਆ।
ਸਾਰਾ ਸਾਰਾ, ਚਲੋ।
ਔਖਾ ਸਾਰਿਆਂ ਦਾ ਔਖਾ। ਪਰ ਰੱਬ ਦੇ ਰੰਗ ਆ, ਸਾਰੇ ਦਿਨ ਆਉਣੇ ਆ।
ਕੰਮ ਨਾ ਆਣਾ ਹੀ ਪੈਣਾ।
ਆਹੋ, ਇਹੋ ਦਿਨ ਲੱਭੀ ਦੇ ਬਾਅਦ।
ਲੈ ਵੀ ਅੱਜ ਕੱਲ ਨਾ ਕਿਸੇ ਆਪਣੇ ਵਪਾਰੀ ਭਰਾ ਵੀਡੀਓ, ਇਹ ਤੇਰਾ ਜ਼ਿਕਰ ਹੋਣਾ ਹੀ ਹੋਣਾ ਉੱਥੇ। ਉਹ ਨਹੀਂ ਕਹਿੰਦੇ ਨੇ।
ਗਾਲਾਂ ਤਾਂ ਨਹੀਂ ਕੱਢਦੇ?
ਨਹੀਂ ਨਹੀਂ, ਸਿਫਤ ਹੀ ਕਰਦੇ ਆ।
ਚਲੋ ਭਰਾ, ਮਹਾਰਾਜ ਕਰਨ ਕਰਾਉਣ ਵਾਲਾ ਹਨਾ।
ਕਹਿੰਦੇ ਯਾਰ ਜੋ ਮਰਜ਼ੀ ਬੰਦਾ ਹੱਥ ਯਾਰ, ਬਸ ਹੱਥ ਨੂੰ ਕਹਿੰਦੇ ਕਿ ਹਾਸਾ ਹੀ ਬਹੁਤ ਸੋਹਣਾ।
ਨਹੀਂ, ਆਪਣਾ ਸਾਰਿਆਂ ਨਾਲ ਪਿਆਰ ਆ।
ਹੈਂ?
ਸਾਰਿਆਂ ਨਾਲ ਪਿਆਰ।
ਉਹ ਜੱਗੇ ਹੋਣੀ।
ਹਾਂ, ਆਹੋ।
ਉਹ ਤੁਹਾਡਾ ਦੱਸਿਆ ਨਹੀਂ, ਚਲੋ।
ਆਹੋ, ਨਹੀਂ, ਸਾਰਿਆਂ ਨਾਲ।
ਅੱਜ ਵੀ ਗੱਲਾਂ ਕਰਦੇ ਪਏ ਸੀ, ਕਹਿੰਦੇ ਜਾ ਰਹੇ ਫਿਰ ਭਾਈ ਕੋਲ, ਮੈਂ ਕਿਹਾ ਜਾ ਰਹੇ।
ਭਾਈ ਆ ਗਿਆ, ਓਦਾਂ ਮੂੰਹ ਭਰ ਜਾਂਦਾ ਹਨਾ।
ਚਲੋ, ਹੋਰ ਸੁਣਾਓ ਜਿਹੜਾ।
ਵਧੀਆ ਵਧੀਆ, ਕਿਰਪਾ ਸੰਦੀਪ ਵੀਰ ਜੀ। ਬਾਕੀ ਜੀ ਬੜੇ ਸੋਹਣੇ ਸੋਹਣੇ ਵੀਰ ਕਮੈਂਟ ਕਰਦੇ ਆ ਸੰਦੀਪ ਵੀਰ। ਆਪਣਾ ਫੇਰ ਮਈਆਂ ਵੇਚੀਆਂ, ਪਿਛਲੀ ਵਾਰਾਂ ਵੇਚੀਆਂ, ਜੇ ਕਿਸੇ ਭਰਾ ਨੂੰ ਇੱਕ ਆ ਸ਼ੇਰਾ ਮੁੰਡਾ ਆ ਨਵੇਂ ਖਾਪੜ ਖੇੜੀ ਪਿੰਡ।
ਹਾਂ, ਪੱਖ ਖਾਪੜ ਖੇੜੀ।
ਹਾਂ, ਚਾਰ ਮਈਆਂ ਲੈ ਗਿਆ, ਦੋ ਦਿਨ ਵੀਡੀਓ 'ਚ ਖੜੀਆਂ, ਦੋ ਰਾਤੀ ਫੇਰ ਲੈ ਗਿਆ।
ਹਾਂਜੀ।
ਇੱਕ ਜੈਂਤੀਪੁਰ ਦੇ ਬੰਦੇ ਕੱਲ।
ਠੀਕ ਹੈ।
ਕਹਿੰਦੇ ਵੀਰ ਆਪਾਂ ਕਦੀ ਆਨਲਾਈਨ ਮਹੀਂ ਨਹੀਂ ਲਈ, ਮਾਲ ਬੜਾ, 50 ਮਈਆਂ ਰੱਖੀਆਂ। ਮੈਂ ਕਿਹਾ ਵੀਰ ਲੈ ਲਾ। ਕਹਿੰਦਾ ਯਾਰ ਸਾਨੂੰ ਮਤਲਬ ਜਿਹੜਾ ਬੰਦੇ ਨੇ ਮਿਹਨਤ ਕੀਤੀ ਹੋਏ।
ਹਾਂਜੀ ਹਾਂਜੀ।
ਰਾਤੀ ਮੈਨੂੰ ਫੋਨ ਕੀਤਾ, ਕਹਿੰਦਾ ਸਾਰੇ ਵੀਡੀਓ ਵਾਲੇ ਕੋਲ ਮਈਆਂ ਲਈਆਂ, ਚਲੋ ਸਾਰੇ ਹੀ ਚੰਗੇ ਆ, ਪਰ ਕਹਿੰਦਾ ਪਾਈਆ ਦੁੱਧ ਨਹੀਂ ਘੱਟ ਨਿਕਲਿਆ। ਬੁੱਛੀ ਵਾਲੀ ਮਹੀਂ ਖੜੀ ਵੀਰ ਹੋਣਾ, 12 ਕਿਲੋ ਦੁੱਧ ਦੱਸਿਆ ਤੇ ਕਹਿੰਦਾ 12 ਤੋਂ ਵੱਧ ਆ, ਕਹਿੰਦਾ ਕੰਡਾ ਲਾਇਆ ਮਗਰ।
ਹਾਂ, ਹਾਂ। ਠੀਕ ਆ।
6 ਕਿਲੋ 200 ਹੋ ਜੇ, 300 ਹੋ ਜੇ, ਕਹਿੰਦਾ 16 ਕਿਲੋਆਂ ਤੇ ਮਹੀਂ ਖੜਾਂਗੇ ਆਪਾਂ।
ਬਿਲਕੁਲ, ਬਿਲਕੁਲ।
ਅੱਗੇ ਮਾਲ ਲੈਂਦੇ, ਹੋਰ ਵਪਾਰੀਆਂ ਕੋਲ ਲਿਆ ਬਾਕੀ ਜਿਹਨੂੰ ਕਿਸੇ ਨੂੰ ਮਾੜੀ ਮਹੀਂ ਦਿੱਤੀ ਆ ਜਾਂ ਧੋਖਾ ਕੀਤਾ, ਆਪਣਾ ਲਿਖ ਦੇ ਕਮੈਂਟ ਦੇ ਵਿੱਚ ਵੀ ਆਹ ਸ਼ੇਰੇ ਨੇ ਮੇਰੇ ਨਾਲ ਠੱਗੀ ਮਾਰੀ।
ਬਾਈ ਜੀ, ਫਰਕ ਤਾਂ ਹੁੰਦਾ ਜੀ। ਬਿਲਕੁਲ, ਬਿਲਕੁਲ।
ਇਹ ਤੋਂ ਵੱਧ ਕੀ ਹੋ ਸਕਦਾ ਸੰਦੀਪ?
ਨਾ, ਨਾ, ਨਾ।
ਹੁਣ ਪੰਜਵੇਂ ਚੌਥੇ ਦਿਨ ਵੀਡੀਓ ਪਾਈ ਦੀ, ਮਾਲ ਵਿਕਦਾ ਤੇ ਦੁਬਾਰਾ ਲਿਆ ਕੇ ਪਾਈ। ਤੇਰੀ ਕਿਰਪਾ ਨਾਲ ਕਦੀ ਦੁਬਾਰਾ ਮਹੀਂ ਨਹੀਂ ਵੀਡੀਓ 'ਚ ਪਾਈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਨਾ? ਹਾਂ, ਬਾਕੀ ਕਰੀਏ ਚਾਲੂ?
ਹਾਂ, ਆ ਜਾਓ। ਲਓ ਜੀ, ਨੀਲੀ ਵਿਖਾਓ ਪਹਿਲਾਂ।
ਸੰਦੀਪ ਵੀਰ, ਨੀਲੀ ਪਿਓਰ ਆ। ਪਰਸੋਂ ਦੀ ਸੂਈ ਆ ਸੰਦੀਪ ਵੀਰ, ਮੇਰੇ ਕੋਲ ਸਵੇਰੇ ਆਈ, ਰਾਤੀ ਮਹੀਂ ਦਾ ਸੌਦਾ ਕੀਤਾ, ਥੋੜਾ ਨਾ ਬੰਦਿਆਂ ਲਾਲਚ ਕੀਤਾ, ਮਹੀਂ ਸਵੇਰੇ ਖਾਲੀ ਕਰਤੀ ਉਹਨਾਂ ਯਾਰਾ।
ਪਿਓਰ ਨੀਲੀ। ਠੀਕ ਆ।
ਥੋੜੀ ਚੋਤੀ ਉਹਨਾਂ ਨੂੰ, ਮੈਂ ਆਖਿਆ ਮਹੀਂ ਚੋਇਓ ਨਾ, ਵੀ ਉਹਨਾਂ ਸਾਰੀ ਮਹੀਂ ਖਾਲੀ ਕਰਤੀ ਸੰਦੀਪ ਵੀਰ। 10 ਕਿਲੋ ਦੇ ਕਰੀਬ ਮਹੀਂ ਥੱਲੇ ਬੌਲਾ ਆ।
ਠੀਕ ਆ।
ਨਸਲ ਨੁਸਲ ਮਹੀਂ ਫੁੱਲ ਵੱਡੀ ਆ, ਕੱਦ ਕਾਠ ਵਾਲੀ ਆ, ਜਾਤ ਨਸਲ ਚੰਗੀ ਆ, ਸਾਰੀਆਂ ਨਿਸ਼ਾਨੀਆਂ ਹੈਗੀਆਂ ਨੇ।
ਕੱਟਾ ਕੱਟੀ?
ਮਗਰ ਕੱਟੀ ਆ।
ਮਗਰ ਕੱਟੀ ਆ ਗਈ।
ਮਗਰ ਕੱਟੀ, ਪਿਓਰ ਮਾਂ ਵਰਗੀ ਨੀਲੀ ਰਾਵੀ ਦੀ ਕੱਟੀ, ਉਹ ਸਾਈਡ ਤੇ ਬੱਧੇ ਬੱਚੇ। ਵੇ ਸੰਦੀਪ ਵੀਰ, ਕਿੱਡੀ ਫੁੱਲ ਕੱਦ ਕਾਠ ਵਾਲੀ ਵੱਡੀ ਝੋਟੀ ਆ।
ਬਿਲਕੁਲ, ਬਿਲਕੁਲ।
ਸੰਦੀਪ ਵੀਰ, ਬੌਲੇ ਤੋਂ ਖਾਲੀ ਕੀਤੀ ਬਿਲਕੁਲ ਸਵੇਰੇ, ਵੇਖ ਲੈ, ਨਹੀਂ ਤੇ ਭਰੀ ਹੋਣੀ ਸੀ ਮਹੀਂ, ਖਾਲੀ ਕੀਤੀ ਬਿਲਕੁਲ।
ਕੁਆਲਿਟੀ ਭਾਜੀ, ਕੁਆਲਿਟੀ ਆ।
ਹਾਂ, ਵੱਡੀ ਝੋਟੀ ਆ, ਫੁੱਲ ਕੱਦ ਕਾਠ ਵੇਖ ਲੈ ਭਾਵੇਂ।
ਬਿਲਕੁਲ, ਬਿਲਕੁਲ।
ਹਾਂ, ਪਿਓਰ ਚੋਣ ਆ ਸੰਦੀਪ ਵੀਰ, ਭਾਵੇਂ ਕਿ ਨਿਆਣਾ ਚੋ ਲੇ, ਇੰਨੀ ਚੰਗੀ ਚੋਣ ਆ ਕਿਤੇ। ਐ ਵੇਖ ਲੈ ਸੰਦੀਪ ਵੀਰ, ਕੋਈ ਡੱਕੀ ਨਹੀਂ ਮਹੀਂ, ਬੌਲੇ ਤੋਂ ਖਾਲੀ ਹੋਈ ਆ। ਸੰਦੀਪ ਵੀਰ, ਮੁੱਲ ਕਰੀਏ 35 ਕਰੀਏ, 40 ਕਰੀਏ?
ਹਾਂ।
ਚੱਲ ਬਾਅਦ ਚ ਖਿੱਚ ਲੈਣੇ। ਕੋਈ ਗੱਲ।
ਹਾਂਜੀ, ਬੋਲੋ।
35 ਕਰੀਏ, 1.25 ਲੱਖ ਦੀ ਦੇਣੀ ਆ ਸੰਦੀਪ ਵੀਰ, ਬਹਿਸ ਬਸਾਈ ਨਾ ਕਰੇ।
ਨਾ, ਨਾ,
ਸਵਾ ਦੀ ਦੇਣੀ ਆ। ਸੰਦੀਪ ਵੀਰ, ਪਲੂਣ ਝੋਟੀ, ਪਲੂਣ ਸੂਈ।
ਅੱਛਾ।
ਮਗਰ ਕੱਟਾ।
ਸੰਦੀਪ ਵੀਰ, 14 ਹੋ ਜੇ, 13 ਕਿਲੋ ਦੀ ਗਾਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ। ਥਣ ਵੇਖ ਕਿੱਡੀ ਲਿਸ਼ਕ ਵਾਲਾ ਲੱਗਾ, ਵੇਖ ਝੋਟੀ ਨੂੰ ਥਣ।
ਚੰਗਾ।
ਪਹਿਲਾ ਸੂਆ। ਹਾਂ। ਤੇ ਆ ਬੱਚੇ ਲਾਏ ਸੰਦੀਪ ਵੀਰ, ਤਾਂ ਕਰਕੇ ਮਹੀਆਂ ਪਸਮੀਆਂ ਨੇ।
ਬਿਲਕੁਲ, ਬਿਲਕੁਲ।
ਹਾਂ, 13 ਕਿਲੋ ਦੁੱਧ ਕੰਡੇ ਵਾਲਾ, ਝੋਟੀ ਪਲੂਣ ਥੱਲੇ ਹੋਊਗਾ। ਵੇਖ ਝੋਟੀ।
ਕੁਆਲਿਟੀ।
ਐ ਜਾਮਣੂ ਰੰਗੀ ਵੇਖ ਸੰਦੀਪ ਵੀਰ।
ਇਹ ਵੀ ਤੋਰੋ। ਚਲੋ ਜੋ ਮਰਜ਼ੀ ਆ।
ਚੋਣ ਆ ਸੰਦੀਪ ਵੀਰ, 2-2.5 ਕਿਲੋ ਝੋਟੀ ਦੀ ਗਾੜ ਹੀ ਹੋਊਗੀ।
ਪਹਿਲਾ ਸੂਆ ਝੋਟੀ ਆ।
ਹਾਂ, ਪਹਿਲਾ ਸੂਆ ਸੰਦੀਪ ਵੀਰ। ਐ ਲਿਸ਼ਕ ਵਾਲਾ ਕਲਮਾਂ ਵਰਗੇ ਥਣ ਲੱਗੇ ਆ।
ਵਾਹ, ਠੀਕ ਆ ਫਿਰ। ਐ ਰੋੜੇ ਥੱਲੇ ਦੇ ਮੈਂ ਬੁੱਕ ਚੰਗੇ ਦਿਖਾ ਦੇ ਕਰਾਂ।
ਐ ਚੋਣ ਸੰਦੀਪ ਵੀਰ ਇੱਕ ਨੰਬਰ ਦੀ ਝੋਟੀ ਦੀ।
ਠੀਕ ਆ।
ਹਾਂ, ਥਣ ਵੇਖ ਪ੍ਰਧਾਨ, ਮਾਰ ਕੈਮਰਾ ਕਿਤੇ ਥਣ ਨੂੰ। ਚੋਣ ਬਹੁਤੀ ਚੰਗੀ ਸੰਦੀਪ ਵੀਰ।
ਬਿਲਕੁਲ, ਬਿਲਕੁਲ।
ਉੱਤੇ ਕਰ ਦੇ।
ਬੋਲੋ।
ਸੰਦੀਪ ਵੀਰ, ਮੁੱਲ ਜੋ ਮਰਜ਼ੀ ਕਰੀਏ, 1.15 ਦੀ ਝੋਟੀ ਦੇਵਾਂਗੇ।
ਚਲੋ।
ਜਾਇਜ਼ ਆ ਕਿ ਨਹੀਂ ਵੇਖ ਲਾ?
ਜਾਇਜ਼, ਬਿਲਕੁਲ।
ਬਿਲਕੁਲ ਜਾਇਜ਼ ਆ।
ਜਾਇਜ਼।
ਕੋਈ ਚਾਰ ਸੂਏ ਦੇਣ ਵਾਲੀ ਆ।
ਦੇਣ ਵਾਲੀ। ਆ ਜਾ। ਤੇ ਆਹਾ?
ਸੰਦੀਪ ਵੀਰ, ਇਹਦਾ ਵੀ ਨਾੜੂ ਵਿਖਾ ਦੇ ਬੱਚੇ ਦਾ, ਗਿੱਲੇ ਨਾੜੂ ਦਾ, ਮਹੀਂ ਵੇਖ ਲਾ ਕਿੱਡੀ ਵੱਡੀ ਆ।
ਵੇਖ ਲਓ ਕਿੱਡੀ ਵੱਡੀ ਆ।
ਆਹ ਨਾੜੂ ਤੇ ਬੱਚਾ ਜੋ ਵੇਖ ਲਾ।
ਉਹ ਲੇਵਾ ਹਾਂ।
ਗਿੱਲਾ ਨਾੜੂ ਸੰਦੀਪ ਵੀਰ, ਪਰਸੋਂ ਦੀ ਸੂਈ ਆ, 10-11 ਕਿਲੋ ਬੌਲਾ ਹੀ ਆ। ਮਹਿੰ ਥੱਲੇ ਵੇਖ ਕਿੱਥੋਂ ਲੈ ਕੇ ਕਿੱਥੋਂ ਤੱਕ ਲੇਵਾ, ਫੁੱਲ ਵੱਡੀ ਮਹੀਂ ਆ ਡੇਅਰੀ ਵਾਲੀ।
ਪੂਰੀ ਕੁਆਲਿਟੀ ਵਾਲੀ।
ਹਾਂ, ਵੇਖ ਮਹੀਂ ਕਿੱਡੀ ਵੱਡੀ ਸੰਦੀਪ ਵੀਰ। ਖਾਸ ਹਰਿਆਣੇ ਚੋਂ ਮਹੀਂ ਪਹਿਲਾ ਸੂਆ ਬੰਦਿਆਂ ਲਿਆਂਦੀ ਆ, ਦੋ ਸੂਏ ਪੀਤੇ ਆ।
ਸ਼ੇਰਾ ਜੀ, ਬਹੁਤ ਟੌਪ ਦੀ
ਬਹੁਤ ਵੱਡੀ ਮਹੀਂ ਵੇਖ ਸੰਦੀਪ ਵੀਰ, ਬੇਲ ਬੂਲ ਕਿੱਡੀ
ਦੁੱਧ ਵਾਲੀ ਮਹਿੰ ਵਾ, ਦੁੱਧ ਵਾਲੀ। ਵਧਾ ਲਾ, ਵਧਾ ਲਾ।
ਸੰਦੀਪ ਵੀਰ, ਦੁੱਧ ਮਹੀਂ 15 ਕਿਲੋ ਚਵਾਊਗੀ।
ਹਾਂਜੀ, ਹਾਂਜੀ।
ਠੰਡ ਆ, ਥੋੜਾ ਟਾਈਮ ਲੱਗਦਾ, ਦਿਨ ਲੱਗਦੇ ਨੇ। ਮਹੀਂ ਵੇਖ ਕਿਤੇ, ਕੱਦ ਵੇਖ ਮਹੀਂ ਦਾ।
ਬਿਲਕੁਲ ਜੀ, ਬਿਲਕੁਲ।
ਵੇਖ ਮਹੀਂ ਦਾ ਕੱਦ ਸੰਦੀਪ ਵੀਰ।
ਹਾਂ ਹਾਂ। ਤੀਜਾ ਸੂਆ ਨਾ ਜੀ?
ਤੀਜਾ, ਚੌਥਾ ਵੀ ਹੋ ਸਕਦਾ ਸੰਦੀਪ, ਸੂਏ ਦੀ ਆਪਣੀ ਸਮਝ ਕਰ ਲੇ ਕੋਈ। ਮਹੀਆਂ ਥੋੜਾ ਸੂਏ ਦੇ ਦੇ ਥੱਕਦੀਆਂ ਜਿੰਨੇ ਮਰਜ਼ੀ ਕੋਈ। ਵੇਖ ਮਹੀਂ ਦਾ ਨਾੜਾਂ ਨੂੜਾਂ ਵੇਖ ਮਹੀਂ ਦੇ ਦੋਵੇਂ ਬੰਨੇ
ਲਈ ਆ, ਉਹਦੇ ਵਿੱਚ ਬਰੀਡਰ ਘਰੇ। ਹਾਂ। 15 ਸੂਏ ਦੇ।
ਹਾਂ, 15 ਸੂਏ ਫੇਰ ਮੁੱਲ ਪਿਆ ਨਾ। ਵੇਖ ਸੰਦੀਪ ਵੀਰ, ਚੋਣ ਲੱਗੀ ਕਿਤੇ ਮਹਿੰ ਦੀ ਕੋਈ, ਭਾਵੇਂ ਇੰਨੀਆਂ ਪੋਲੀਆਂ ਮਹੀਆਂ ਸੰਦੀਪ ਵੀਰ, ਵੇਖ ਦੋਵੇਂ ਬੰਨੇ ਨਾੜਾਂ ਨਾਲ ਜਾਲ ਵਿਛਿਆ।
ਠੀਕ।
ਸੰਦੀਪ ਵੀਰ, ਕਿੰਨੇ ਦੀ ਮਹੀਂ ਦੇ ਦਈਏ?
ਦੱਸ ਦੋ ਆਪੇ।
ਦੱਸ ਦੇ ਤੂੰ।
ਉਹਦੇ ਆਪੇ।
ਹੈਂ, 1.10 ਦੀ ਮਹੀਂ ਦੇਣੀ ਆ, 9 ਵਾਲਾ ਫੋਨ ਨਾ ਲਾਵੇ। ਜਾਇਜ਼ ਆ ਕਿ ਨਹੀਂ ਜਾਇਜ਼?
ਬਿਲਕੁਲ।
ਕਿੱਡੀ ਵੱਡੀ ਲੰਮੀ ਮਹੀਂ ਆ, 14-15 ਕਿਲੋ ਵਾਲੀ ਆ, 1.10 ਦੀ ਦੇਣੀ ਆ।
ਦੇਣੀ ਆ।
ਹਾਂ।
ਚਲੋ ਆ ਜਾਓ।
ਇੱਧਰ ਵੇਖ ਲਾਇਆ ਡੂਮਣਾ।
ਇਹ ਗੱਭਣ ਆ?
ਗੱਭਣ ਸੰਦੀਪ ਵੀਰ, ਮਹਿੰ ਵੇਖ।
ਵਾਹ ਜੀ।
ਆ ਇੱਧਰ ਥੋੜੀ ਭਲ ਕੀਤੀ, ਜਿੱਧਰ ਬਹਿੰਦੀ ਉੱਧਰ ਹੀ ਕਰਦੀ। ਇੱਧਰ ਵੇਖ ਕਿਤੇ, ਵੇਖ ਝੋਟੀ ਸੰਦੀਪ ਵੀਰ, 15-16 ਕਿਲੋ ਵਾਲੀ ਆ। ਦੂਜਾ ਸੂਆ ਸੰਦੀਪ, ਪਿਓਰ ਆ, ਛਿੱਗੀ ਆ, ਪਲੂਣ ਨੇ ਹੀ ਦੁੱਧ 13-14 ਕਿਲੋ ਦਿੱਤਾ। ਵੇਖ ਕੱਟੀ। ਮੂੰਹ ਵੇਖ ਸੰਦੀਪ ਵੀਰ।
ਓ ਹਾਂ।
ਨਿੱਕਾ ਜਿਹਾ ਮੂੰਹ ਵੇਖ, ਪਿੱਟ ਬੁੱਲ ਵਰਗਾ।
ਨਸਲ ਦਾ ਐਵੇਂ ਥੋੜਾ ਲੇਵਾ।
ਆ ਨਸਲ ਸੰਦੀਪ ਵੀਰ, ਅਜੇ ਮਹੀਂ 3-4 ਦਿਨ ਸੂਣੀ ਨਹੀਂ, ਥਣਾਂ 'ਚ ਦੁੱਧ ਨਹੀਂ ਪਾਇਆ ਇਹਨੇ।
ਬਾਈ ਜੀ, ਜੇ ਨਸਲ ਆ ਤੇ ਐਵੇਂ ਥੋੜਾ।
ਹਾਂ ਸੰਦੀਪ ਵੀਰ, ਐਤਵਾਰ ਆਪਣੀ ਵੀਡੀਓ ਬਣਦੀ ਆ, ਅੱਜ ਐਤਵਾਰ ਆ, ਤੇ ਸੋਮਵਾਰ ਵੀਡੀਓ ਪੈਣੀ ਕਿੰਨੇ ਵਜੇ?
ਤੜਕੇ 6 ਵਜੇ, ਪਹਿਲੇ
6 ਵਜੇ। ਤੜਕੇ 6 ਵਜੇ। ਹੋ ਸਕਦਾ ਸੋਮਵਾਰ ਮਹੀਂ ਸੂ ਪੇ।
ਪਹਿਲੇ ਟਾਈਮ ਪੈ ਜਾਣੀ।
ਵੇਖ ਮਹੀਂ ਸੰਦੀਪ ਵੀਰ।
ਹਾਂਜੀ।
15-16 ਕਿਲੋ ਝੋਟੀ ਦੁੱਧ ਦਊ ਗਰੰਟੀ ਨਾਲ।
ਬਿਲਕੁਲ, ਬਿਲਕੁਲ।
ਵੇਖ ਮਹੀਂ।
ਠੀਕ ਹੈ, ਆ ਜਾਓ, ਆ ਜਾਓ।
ਸੰਦੀਪ ਵੀਰ, ਇੱਕ ਬੰਨੇ ਭਾਲਿਆ ਥੋੜੀ ਜਿਹੀ, ਜਿੱਧਰ ਨੂੰ ਬਹਿੰਦੀ ਹੈ ਨਾ ਝੋਟੀ, ਉਹਨੂੰ ਭਾਲ ਕਰਦੀ, ਲੇਵਾ ਵੱਡਾ ਝੋਟੀ ਦਾ।
ਹਾਂਜੀ, ਹਾਂਜੀ। ਮੁੱਲ ਬੋਲੋ।
ਵੇਖ ਗਾਂਹ ਬੰਨ੍ਹ, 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 ਬੰਨ੍ਹ। ਬੰਨ੍ਹ ਦੇ, ਬੰਨ੍ਹ ਦੇ।
ਹਾਂਜੀ।
ਵੇਖ ਸੰਦੀਪ ਵੀਰ, ਮੁੱਲ ਜੋ ਮਰਜ਼ੀ ਕਰੀਏ, 1.20 ਦੀ ਝੋਟੀ ਦੇਣੀ ਹੈ।
ਨਹੀਂ, ਠੀਕ।
ਜਾਇਜ਼ ਹੈ ਕਿ ਨਹੀਂ?
ਜਾਇਜ਼, ਵੇਖੋ ਲੈ, 1 ਲੱਖ ਸਿਰਫ 20,000 ਰੁਪਏ।
ਇੱਧਰ ਵਿਖਾ ਇੱਕ ਮਿੰਟ ਸੰਦੀਪ, ਇੱਧਰ ਆ ਕੇ ਝੋਟੀ। ਆ ਬੜੇ ਰਿਕਾਰਡ ਵਾਲੀ ਮਹਿੰ ਸੰਦੀਪ ਵੀਰ ਲਈ ਇੱਧਰ। ਆ ਇਹ ਵੀ ਗੱਭਣ ਏ, ਇਹਦੇ ਦੋਵੇਂ ਬੰਨੇ ਗੁੱਛੇ ਨਾੜਾਂ ਦੇ ਭਰੀ ਪਈ ਸੰਦੀਪ ਵੀਰ। ਇਹ ਮਹੀਂ ਆ ਤੀਜਾ ਸੂਆ ਸੂਣੀ ਆ।
ਹਾਂ।
ਇਹਨੇ 16-17 ਕਿਲੋ ਦੁੱਧ ਦੂਜੇ ਸੂਏ ਝੋਟੀ ਨੇ ਚਵਾਇਆ ਸੰਦੀਪ ਵੀਰ। ਦੋਵੇਂ ਬੰਨੇ ਵੀਰ ਕੈਮਰਾ ਮਾਰ ਦੇ ਕਿਤੇ ਕਰਾਂ ਲਾਗੇ ਲਿਆ ਕੇ ਵੀ ਵੇਨਸ ਵੇਖ ਕਿਤੇ ਦੋਵੇਂ ਬੰਨੇ ਮਹੀਂ ਦੇ।
ਵਿਖਾ ਦੇ ਕਰਾਂ।
ਇੱਧਰ ਹੀ ਵਿਖਾ ਦੇ, ਉਧਰ ਹੀ ਵਿਖਾ ਦੇ, ਗਾੜੀ ਵੀ ਥਣ ਵਿਖਾ ਦੇ, ਉਧਰ ਹੀ ਵਿਖਾ ਦੇ ਪਰਲਾ। ਅਜੇ ਸੰਦੀਪ ਵੀਰ ਥਣਾਂ 'ਚ ਦੁੱਧ ਨਹੀਂ ਪਾਇਆ।
ਹਾਂ।
ਜਿਹੜਾ ਪਾਇਆ ਉਹ ਮੈਂ ਕੱਢਤਾ ਆ, ਸਾਫ਼ ਕਰਤੀ ਆ। ਵਿਖਾ ਕੇ ਦੇ। ਸੰਦੀਪ ਵੀਰ, 17-18 ਕਿਲੋ ਦੀ ਗਰੰਟੀ ਨਾਲ ਝੋਟੀ ਦੇਣੀ ਆ ਇਹ।
17-18 ਕਿਲੋ ਦੀ।
ਹਾਂ, ਗਰੰਟੀ ਨਾਲ ਸੰਦੀਪ ਵੀਰ ਦੁੱਧ ਦਊ। 16 ਕਿਲੋ ਦੂਜੇ ਸੂਏ ਨੂੰ ਦੁੱਧ ਦਿੱਤਾ, 16 ਐਰਕੀ ਵੀ ਚਵਾਊਗੀ।
ਹਾਂ, ਵਾਹ।
ਵੇਖ ਵੱਡੀ ਮਹੀਂ ਵੇਖ, ਖਾਸ ਹਰਿਆਣੇ ਦੀ ਇਹ ਵੀ ਮਹੀਂ। ਸੰਦੀਪ ਵੀਰ, ਇਹ ਤੇ ਉਹਦੀ ਦੂਜਾ ਨੰਬਰ ਝੋਟੀ ਨਾ, ਇੱਕੋ ਘਰੋਂ ਲਈਆਂ ਨੇ ਉਹਨਾਂ ਕੋਲ। ਦੋ ਚਾਰ ਡੰਗਰ ਹੀ, ਦੋ ਮਹੀਆਂ ਦੇਤੀਆਂ, ਦੋ ਗਾਵਾਂ ਰਹਿ ਗਈਆਂ ਉਹਨਾਂ ਕੋਲ ਸੰਦੀਪ ਵੀਰ।
ਕਰੋ ਇਹ ਵੀ ਦੇਖੋ।
ਵੇਖ ਮਹਿੰ ਕਿਤੇ। ਕੱਦ ਕਾਠ ਵੇਖ ਵਿਖਾ ਮਹੀਂ ਦਾ ਕਿਤੇ।
ਨਹੀਂ, ਠੀਕ ਹੈ ਜੀ ਫਿਰ।
ਸੰਦੀਪ ਵੀਰ, ਇਹ 5-6 ਦਿਨ ਮਹੀਂ ਨੇ ਖੜਨੇ ਆ।
ਲੈ ਕੇ ਜਾਊਗੇ ਜੀ। ਟਾਈਮ ਲੈ ਜਾਣਾ ਜੇ, 5-6 ਲੈ ਜਾਣੇ ਬਾਈ ਜੀ।
ਸੰਦੀਪ ਵੀਰ, ਬੇਨਤੀ ਆ, ਲਾਗੇ ਆਣ ਕੇ ਪੈਸੇ ਖਰਚਣੇ ਆ, ਧੂੜ ਚ ਤੂੰ ਵੀ ਐਡੀ ਦੂਰੋਂ ਆ ਹੀ ਜਾਣਾ।
ਬਿਲਕੁਲ, ਬਿਲਕੁਲ।
ਤੇ ਲਾਗੇ ਆ ਜਾਇਆ ਕਰੋ।
ਬੋਲੋ।
ਡੱਕੀ।
ਹਾਂਜੀ।
ਲਿਆ ਖਿਲਾਰ ਦੇ ਵੇਖ। ਵੇਖ ਸੰਦੀਪ ਵੀਰ, ਮਹੀਂ ਦਾ ਕੱਦ ਕਾਠ ਵਿਖਾ ਦੇ, ਕੱਲਾ ਕੱਲਾ ਥਣ ਲੱਗਾ ਆ। ਸੰਦੀਪ ਵੀਰ, ਮੁੱਲ 1.30 ਤੇ 2000 ਛੋੜ ਕਰਾਂਗੇ, 1.28 ਦੀ ਮਹਿੰ ਦੇਣੀ, ਮੋੜ ਲਿਆ।
ਲਿਆਓ ਜੀ, 1,28,000 ਦੇਣੀ ਆ।
ਹਾਂ।
ਚਲੋ।
ਸੰਦੀਪ ਵੀਰ, ਪਹਿਲੇ ਸੂਏ ਹੀ ਮਹੀਂ 1.5 ਲੱਖ ਦੀ ਬੰਦਿਆਂ ਲਈ ਸੀ।
ਬਿਲਕੁਲ।
ਆਪਣੇ ਸਾਂਝ ਵਾਲੇ ਬੰਦਿਆਂ ਕੋਲ ਦੋਵੇਂ ਝੋਟੀਆਂ ਲਈਆਂ। ਅਰੇ ਬਣ ਜੂਗੀ ਸੰਦੀਪ ਵੀਰ, ਹੋਰ ਬਣ ਜੂਗੀ।
ਚਲੋ।
ਵੇ ਥਣ ਪੋਲੀ ਕਿਤੇ ਬਹੁਤ ਜ਼ਿਆਦਾ ਚੰਗੀ ਚੋਣ ਲੱਗੀ।
ਇਹ ਅਜੇ ਪੂਰਾ ਬੰਨਾ ਜੀ।
ਅਜੇ ਪੂਰਾ ਬੰਨਾ, ਬਿੰਦੀਆਂ ਐਡੇ ਐਡੇ ਮੋਟੇ ਬਟਨ ਲੱਗੇ ਜਿਹੜੇ ਕੋਟ ਨੂੰ ਲੱਗੇ ਹੁੰਦੇ ਆ, ਉਹ ਲੱਗੇ ਨਾ।
ਠੀਕ ਆ।
ਕੈਮਰਾ ਵੀਰ ਮੇਰਾ ਸ਼ੇਅਰ ਮਾਰ ਦੇ। ਉਹ ਮਹੀਂ ਹੈਗੀ ਵੱਡੀ ਮਹੀਂ 15-16 ਕਿਲੋ, 1.10 ਦੀ। ਆ ਵੀ 1.15 ਦੀ। ਆ 25 ਦੀ ਝੋਟੀ ਸੰਦੀਪ ਵੀਰ, ਬੌਲੇ ਦੇ ਬਿਲਕੁਲ ਖਾਲੀ ਕਰਤੀ, ਸਾਫ਼ ਕਰਤੀ ਆ, ਬੌਲਾ 10 ਕਿਲੋ ਆ ਝੋਟੀ ਥੱਲੇ।
ਚਲੋ।
ਮੁੱਲ ਬਿਲਕੁਲ ਸੰਦੀਪ ਵੀਰ ਜਾਇਜ਼ ਆ।
ਜਾਇਜ਼ ਆ।
ਬਹਿਸ ਬਸਾਈ ਨਾ ਕਰਿਆ ਕਰੋ, ਜੋ ਦੱਸਿਆ ਉਹ ਨਾ ਨਿਕਲੇ ਤੇ ਆਪਾਂ ਨੂੰ ਉਲਾਂਭਾ ਆ।
ਬਿਲਕੁਲ ਜੀ।
ਠੀਕ ਹੈ ਨਾ?
ਹਾਂਜੀ।
ਬਾਕੀ ਐਡਰੈਸ ਵੀਰ ਨੇ ਦੱਸਤਾ ਆ, ਤਸੱਲੀ ਕਰਕੇ ਸਾਰੇ ਵੇਖ ਵਿਖਾ ਕੇ, ਸਾਡੇ ਕੋਲ ਨਹੀਂ ਚੰਗੀਆਂ ਲੱਗਦੀਆਂ ਕਿ ਹੋਰ ਕੋਲ ਲੈ ਲਓ, ਹਨਾ?
ਬਿਲਕੁਲ।
ਇਹ ਤੇ ਸਹੁੰ ਨਹੀਂ ਖਾਧੀ। ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।